ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਛੱਜਲਵੱਡੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਅੱਜ ਲੈ ਕੇ ਆਏ ਹਾਂ ਟੌਪ ਦੀਆਂ ਦੋ nili raviਆਂ ਤੇ ਤਿੰਨ murrah ਦੀਆਂ ਬਹੁਤ ਹੀ ਚੰਗੀਆਂ ਸੋਹਣੀਆਂ ਸੁਨੱਖੀਆਂ, ਜਿਨ੍ਹਾਂ ਵਿੱਚੋਂ ਦੋ ਤਾਜ਼ੀਆਂ ਸੂਈਆਂ ਤੇ ਤਿੰਨ ਗੱਭਣਾਂ। ਟੌਪ ਦੀਆਂ ਝੋਟੀਆਂ ਲੈ ਕੇ ਆਏ ਆ ਤੇ ਸ਼ੌਕੀਨ ਪੂਰੀਆਂ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਹਰ ਵਾਰ ਦੀ ਤਰ੍ਹਾਂ ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਭਾਜੀ ਹੋਣਾ ਨਾਲ ਤੇ ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਵਧੀਆ ਜੀ ਵਧੀਆ, ਆਪਣੇ ਸੁਣਾਓ ਤੁਸੀਂ ਠੀਕ ਠਾਕ?
ਠੀਕ ਆ। ਪੰਜ ਹੀ ਲਿਆਉਣੇ ਜਦੋਂ ਲਿਆਉਣੇ ਤੁਸੀਂ।
ਪੰਜ ਹੋਈਆਂ, ਛੇ ਹੋਈਆਂ, ਮਾਲ ਇਹ ਆ ਵੀ ਵਿੱਚੋਂ ਮਈਆਂ ਦੇ ਅੱਠ ਹੀ ਮੇਰੇ ਕੋਲ।
ਹਾਂਜੀ।
ਤੇ ਤਿੰਨ ਮਈਆਂ ਵਿਕ ਗਈਆਂ ਵਿੱਚੋਂ ਫਿਰ।
ਠੀਕ ਆ।
ਇਰਾਦਾ ਤੇ ਪਾਉਣ ਦਾ ਕੱਲ ਤੇ ਕੱਲ ਫਿਰ ਮਈਆਂ ਗਈਆਂ ਵਿਕ ਵਿੱਚੋਂ ਤਿੰਨ।
ਤੇ ਹੈ ਵੀ ਸਿਰਾ ਹੀ ਲਿਆਉਣੇ ਜਦੋਂ ਲਿਆਉਣੇ।
ਸਿਰਾ ਫਿਰ ਤੁਹਾਨੂੰ ਤੇ ਮੈਂ ਉਸ ਦਿਨ ਦੱਸਿਆ ਪਹਿਲੀ ਵੀਡੀਓ ਤੇ ਵੀ ਮਾਲ ਲਿਆਉਣਾ ਤੇ ਚੰਗਾ ਲਿਆਉਣਾ ਤੇ ਨਹੀਂ ਤੇ ਲਿਆਉਣਾ ਹੀ ਨਹੀਂ।
ਹਾਂਜੀ।
ਕਿਉਂਕਿ ਜੇ ਕੋਈ ਖੜੂਗਾ ਨਾ ਵੀਰ ਭਰਾ, ਉਹ 2-4 ਸੂਏ ਚੋਊਗਾ ਤੇ ਯਾਦ ਵੀ ਕਰੂਗਾ ਵੀ ਕਿਸੇ ਨੇ ਦਿੱਤਾ ਡੰਗਰ ਸਾਨੂੰ।
ਹਾਂਜੀ। ਜੀ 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 ਜੀ, ਠੀਕ ਆ।
ਤੇ ਮਾੜੇ ਮਾਲ ਦਾ ਕੀ ਵੇਚਣਾ ਹੁੰਦਾ ਵਾ, ਕੋਈ ਫਾਇਦਾ ਨਹੀਂਗਾ।
ਹਾਂਜੀ, ਤੇ ਪਹਿਲਾ ਮਾਲ ਦੂਰ ਹੀ ਘੱਲਿਆ ਕਿ ਨੇੜੇ ਗਿਆ ਵਾ?
ਨਹੀਂ, ਦੂਰ ਹੀ ਗਿਆ ਵਾ, ਕਾਫੀ ਦੂਰ ਚਲ ਗਿਆ ਮਾਲ।
ਕਾਫੀ ਦੂਰ ਗਿਆ ਹਨਾ।
ਸਾਨੂੰ ਤੇ ਪਿੰਡਾਂ ਦਾ ਨਹੀਂ ਪਤਾ, ਜਿੱਥੇ ਜਿੱਥੇ ਤੋਂ ਫੋਨ ਆਉਂਦੇ ਰਹੇ ਆ। ਤੇ ਵਿਕਿਆ ਵਾ ਮਾਲ ਅੱਧੇ ਪੌਣੇ ਘੰਟੇ 'ਚ, ਕਿਉਂਕਿ ਦੋ ਫੋਨ ਨੰਬਰ ਦਿੱਤੇ ਨਾ, ਬੇਟਾ ਦਿੱਤਾ ਤੇ ਆਪਣਾ ਦਿੱਤਾ ਸੀ, ਤੇ ਦੋਵਾਂ ਦੇ ਵਿਕੇ ਮਾਲ।
ਠੀਕ ਠੀਕ ਆ, ਠੀਕ ਆ। ਹਾਂਜੀ, ਠੀਕ ਆ।
ਉਧਰ ਆਣ ਕੇ ਦੋਵਾਂ ਦੇ ਅੱਧੇ ਪੌਣੇ ਘੰਟੇ 'ਚ ਮਾਲ ਵਿਕ ਗਿਆ ਤਕਰੀਬਨ।
ਝੋਟੀਆਂ ਹੈ ਹੀ ਬਹੁਤ ਸੋਹਣੀਆਂ ਇਹ ਤੁਹਾਡੀਆਂ।
ਝੋਟੀਆਂ ਸੋਹਣੀਆਂ ਬੜੀਆਂ, ਵੱਡੀਆਂ ਸੀ ਝੋਟੀਆਂ।
ਹਾਂਜੀ।
ਵੱਡੀ ਮੈਂਹ ਤੁਹਾਨੂੰ ਪਤਾ ਜਿਹੜਾ ਫਾਇਦਾ ਵਾ, ਛੋਟੀ ਮੈਂਹ ਦਾ ਕੋਈ ਮਤਲਬ ਜਿਹੜਾ ਡੰਗਰ ਤੋਂ ਪੱਠੇ ਤੋਂ ਹੀ ਪਾਉਣੇ ਆ।
ਜੀ ਜੀ ਜੀ। ਮੁੱਲ ਤੁਹਾਡੇ ਜਾਇਜ਼ ਹੀ ਤੇ ਝੋਟੀਆਂ ਤੁਹਾਡੀਆਂ।
ਮੁੱਲ ਤੇ ਵੀ ਅੱਜ ਵੀ ਜਾਇਜ਼ ਹੀ ਕਰਾਂਗੇ, ਮੁੱਲ ਅੱਜ ਵੀ ਜਾਇਜ਼ ਕਰਾਂਗੇ।
ਠੀਕ ਆ।
ਆਹ ਦੋ ਝੋਟੀਆਂ ਤੇ ਉਧਰ ਦੀਆਂ ਵਾ ਨਾ, ਆਹ ਜਿਹੜੀਆਂ ਵੀ ਕਾਹ ਤੇ ਕਾਹ ਝੋਟੀ, ਦੋਵੇਂ ਉਧਰ ਦੀਆਂ ਵਾ ਝੋਟੀਆਂ।
ਅੱਛਾ, ਠੀਕ ਠੀਕ ਆ।
ਹਾਂ, ਹਰਿਆਣੇ ਤੋਂ ਇਹ ਝੋਟੀਆਂ ਦੋਵੇਂ ਉਧਰੋਂ ਆਈਆਂ ਵਾ।
ਹਰਿਆਣੇ ਤੋਂ। ਠੀਕ ਆ।
ਇਹ ਦੂਜੇ ਦੂਜੇ ਸੂਏ ਦੋਵੇਂ ਝੋਟੀਆਂ, ਦੋ nili ਨੇ ਤੇ ਇੱਕ ਕੱਟੀ murrah ਦੀ ਵਿੱਚ, ਉਹ ਵੀ ਇੱਧਰ ਦੀ ਆ।
ਤੇ ਦੋ nili ravi ਦੀਆਂ। ਠੀਕ ਆ।
ਹਾਂ, ਐਡਰੈਸ ਆਪਣਾ ਪਿੰਡ ਛੱਜਵੱਡੀ ਆ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ ਵਾ।
ਐਡਰੈਸ ਦੱਸ ਦਿਓ ਜੀ ਆਪਣਾ। ਹਾਂਜੀ।
ਤੇ ਟਾਂਗ ਦੇ ਰੋਡ ਤੋਂ ਮਤਲਬ 1 ਕਿਲੋਮੀਟਰ ਹਟਵਾ ਪੈਂਦਾ ਛੱਜਵੱਡੀ ਪਿੰਡ, ਹਾਈ ਰੋਡ ਤੋਂ ਨਾ।
ਠੀਕ ਆ
ਬਿਆਸ ਤੋਂ ਲਾ ਲਓ 10 ਕਿਲੋਮੀਟਰ ਪੈ ਜਾਂਦਾ ਵਾ ਤੇ ਅੰਮ੍ਰਿਤਸਰ ਤੋਂ 25 ਕਿਲੋਮੀਟਰ ਪੈ ਜਾਂਦਾ ਪਛਾਣ।
ਜੀ। ਹਾਂਜੀ, ਠੀਕ ਆ, ਸਹੀ ਆ।
ਹਾਂਜੀ,
ਨਾਮ ਕੀ ਹੈ ਜੀ ਆਪਣਾ?
ਨਾਂ ਆਪਣਾ ਗੁਰਮੇਲ ਸਿੰਘ ਹੈ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ 9878266462।
ਠੀਕ ਆ। ਤੇ ਸ਼ੁਰੂਆਤ ਫਿਰ ਇੱਧਰੋਂ ਕਰੀਏ ਕਿ ਉੱਧਰੋਂ ਕਰੀਏ, ਦੱਸੋ ਤੁਸੀਂ।
ਹਾਂਜੀ, ਵੇਖ ਲਓ ਜਿੱਧਰੋਂ ਤੁਹਾਡੀ ਮਰਜ਼ੀ ਕਰ ਲਓ। ਫੋਨ ਨੰਬਰ ਇੱਕ ਇਹਦਾ ਲੈ ਲਓ, ਕਿਸੇ ਵੇਲੇ ਮੇਰਾ ਮਤਲਬ ਜਿਹੜਾ ਦੋਵੇਂ ਲਾ ਦਿਓ।
ਇੱਧਰ ਦੱਸ ਦੇ ਵੀਰ ਆਪਣਾ ਨੰਬਰ ਵੀ।
ਆਪਣਾ ਦੂਜਾ ਹੈਗਾ 98799 31779।
ਨਾਮ ਕੀ ਵੀਰ ਜੀ ਆਪਣਾ?
ਗੁਰਜੰਟ ਸਿੰਘ।
ਠੀਕ ਆ।
ਹਾਂਜੀ।
ਤੇ ਇੱਥੋਂ ਹੀ ਕਰ ਲਈਏ ਤਾਜੀ ਸੂਈ ਤੋਂ, ਹਨਾ?
ਇਹ ਤੋਂ ਸ਼ੁਰੂ ਕਰ ਲਓ ਵੱਡੀ ਝੋਟੀ ਤੋਂ ਹੀ।
ਬਾਕੀ nili ravi ਦੀ ਵੀ ਤਾਜੀ ਸੂਈ, ਉਹ ਵੀ ਦਿਖਾਉਣੇ ਆ।
ਹਾਂਜੀ, ਇਹ ਤੋਂ ਕਰ ਲਓ। ਉਹਦੇ ਰਾਤ ਸੂਈ ਆ ਨਾ ਮੈਂ 1:30 ਵਜੇ ਨਾਲ।
ਇਹਦਾ ਸੂਆ।
ਇਹ ਦੂਜਾ ਸੂਆ ਵਾ ਮੈਂ ਤੇ ਤਕਰੀਬਨ ਇਹ ਪਰਸੋਂ ਸੂਈ ਆ, ਮਤਲਬ 2:30 ਵਜੇ ਨਾਲ ਰਾਤ।
ਹਾਂਜੀ।
ਕੱਟੀ ਮਗਰ, ਹਾਂ ਕੱਟੀ ਕੱਟਾ ਜਿਹਾ ਬੱਚਾ ਹਲੇ ਬਿਲਕੁਲ।
ਕੱਟੀ ਮਗਰ ਤਾਜੀ ਕੱਟੀ ਹੈ।
ਆਹ ਵੇਖੋ ਜੀ, ਬੱਚਾ ਵੀ ਤਾਜ਼ਾ, ਕੱਟੀ ਵੀ ਪੂਰੀ ਪਲੀ ਆ, ਐ ਪਲੀ ਆ ਕੇ।
ਤੇ ਕੱਟੀ ਵੀ ਕਾਲੀ, ਜਿੰਨੀ ਮੈਂ ਕਾਲੀ ਉਨੀ ਕੱਟੀ ਕਾਲੀ ਆ, ਬਹੁਤ ਜ਼ਿਆਦਾ ਪਲੀ ਆ। ਖਾ ਦੇ ਕੱਟੀ ਮੜੀ ਨੇ।
ਠੀਕ ਆ।
ਆਵੇ ਇਹ ਕੋਈ ਗੱਲ ਨਹੀਂ, ਐਡੀ ਲੰਮੀ ਕੱਟੀ ਤੇ ਐਡੀ ਕਰੇ ਮੈਂ ਨਾ ਵੀ ਤਿੰਨਾਂ ਤਿੰਨਾਂ ਦਿਨਾਂ ਦੀ ਮੈਂ ਕੋ 10 ਕਿਲੋ ਬੋਲਾ ਹੋਣਾ ਇਹਦੇ ਕੋਲ।
ਕੋਈ ਨਹੀਂ, ਕੋਈ ਨਹੀਂ, ਠਾ ਦੋ, ਠਾ ਦੋ। ਆਹ ਵੇਖੋ ਜੀ। ਅੱਛਾ, 10 ਕਿਲੋ ਬੋਲਾ।
10 ਕਿਲੋ ਬੋਲੇ ਸਟਾਰਟਿੰਗ ਹੀ ਮੈਂ 10 ਕਿਲੋ ਬੋਲੇ ਤੋਂ ਕੀਤੀ ਆ।
ਤੋਰਲਾ ਵੀਰ ਆਇਆ, ਨਾਲ ਨਾਲ ਆਪਾਂ ਗੱਲ ਕਰੀ ਜਾਣੀ ਹੈ, ਨਾਲੇ ਨਾਲੇ ਆਪਾਂ ਝੋਟੀ ਦਿਖਾਈ ਜਾਣੀ ਹੈ।
ਹੋਰ ਤੇ ਹਾਂ, 14 15 14 15, ਮੈਂ ਜ਼ਿਆਦਾ ਤੇ ਮੈਂ ਗੱਪ ਭਾਵੇਂ ਅੱਖ ਨੂੰ 17 18 ਰੱਖੀਏ, 14 15 ਕਿਲੋ ਝੋਟੀ ਦੁੱਧ ਕਰੂਗੀ।
ਬੇਲ ਦੀ ਬੜੀ ਲੰਮੀ ਆ।
ਬੇਲ ਬੜੀ ਲੰਮੀ ਆ, ਫਿਰ ਪੂਛ ਤਾਂ ਹੀ ਵਾਰ ਨਹੀਂ ਗਾ ਚਿੱਟਾ ਝੋਟੀ ਦੇਗਾ, ਕਾਲੀ ਇੱਕ ਰੰਗ ਆ,
ਠੀਕ ਆ। ਆਹ ਵੇਖੋ ਜੀ, ਇੱਕ ਰੰਗ ਕਾਲੀ ਤੇ ਡਬਲ ਫਾਇਦਾ, ਮਗਰ ਵੀ ਕੱਟੀ ਐ ਵੱਡੀ।
ਮਗਰ ਵੀ ਕੱਟੀ। ਹਾਂ, 10 ਕਿਲੋ ਤੋਂ ਸਟਾਰਟਿੰਗ ਕੀਤੀ ਹੈ ਨੇ ਹੁਣ ਬੋਲਾ ਸਟਾਰਟ 10 ਕਿਲੋ, ਜਿਹੜਾ ਵੀਰ ਭਰਾ ਆਣ ਕੇ ਮਰਜੀ ਬੋਲਾ ਬਣਾ ਦੇ ਤੇ ਬੋਲਾ ਆਣ ਕੇ ਚੋ ਕੇ ਮਤਲਬ ਫੇਰ ਝੋਟੀ ਖੜੇ ਇਥੋਂ ਲਓ।
ਬੋਲਾ ਹੀ ਸਟਾਰਟ ਆ ਗਏ। ਕੱਦ ਬਹੁਤ ਚੰਗਾ ਵਾ ਝੋਟੀ ਦੀ, ਬੇਲ ਵੇਖੀ ਇਹਦੇ,
ਬੇਲ ਬੜੀ ਲੰਮੀ, ਫਿਰ ਬਰੀਕੀ ਬੜੀ ਆ, ਥਣ ਬੜਾ ਸੋਹਣਾ, ਕਦੇ ਚਵਾਪ ਸਮਾ ਦੇ ਲਾਦਾ ਹੀ ਲੱਗਾ ਝੋਟੀ ਨੂੰ, ਤੇ ਚਵਾਪ ਸਮਾ ਦੇ ਲਾਦਾ ਹੀ ਲੱਗਾ ਕਿਤੇ।
ਥਣ ਵੀ ਬੜਾ ਸੋਹਣਾ ਲੱਗਾ ਇਹਨੂੰ। ਠੀਕ ਆ। ਆਹ ਵੇਖੋ ਜੀ, ਘੁਮਾ ਵੀਰ ਮਾੜਾ ਜਿਹਾ ਇਹਨੂੰ, ਇੱਧਰ ਨੂੰ ਘੁਮਾ।
ਲੈ ਹਨ
ਹਾਂ, ਆਹ ਵੇਖੋ, ਫੇਸ ਕੁਆਲਿਟੀ ਦਿਖਾਈਏ ਝੋਟੀ ਦੀ, ਪੂਰੀ ਕਾਇਮ ਆ, ਸੋਹਣੀ ਸੁਨੱਖੀ ਪੂਰੀ, ਥਣ ਦਾ ਵਿਰਲ ਬਹੁਤ ਜ਼ਿਆਦਾ ਲੱਗਾ। ਆਹ ਵੇਖੋ ਜੀ, ਵੇਖੋ ਕੱਦ ਕਾਠ ਚੈੱਕ ਕਰ ਲਓ ਝੋਟੀ ਦਾ, ਹਵਾਨਾ ਵੇਖੋ ਕਿੱਡਾ ਸੋਹਣਾ ਵਾ। HF ਗਾਵਾਂ ਨੂੰ ਇਦਾਂ ਦੇ ਲੱਗੇ ਹੁੰਦੇ ਆ ਆਰਡਰ ਹੈ।
ਮੈਂ ਨਾ ਕੋਈ ਗੱਲ ਹੀ ਨਹੀਂ ਕਰਨ ਵਾਲੀ, ਹਾਲੇ ਵੇਖ ਲਓ 3 ਦਿਨ ਹੀ ਸੂਈ ਨੂੰ ਹੋਏ ਆ ਸਾਰੇ, ਪਰ ਝੋਟੀ ਨੇ ਤਕਰੀਬਨ ਸਾਨੂੰ ਦੱਸਤਾ, ਅਗਲੇ ਦਿਨ ਹੀ ਦੱਸਤਾ ਵੀ ਮੈਂ ਦੁੱਧ ਵਾਕਿਆ ਕੱਢੂੰਗੀ ਝੋਟੀ।
ਹਾਂਜੀ, ਤੇ ਵਾਲ ਚਿੱਟਾ ਕੋਈ ਵੀ ਨਹੀਂ ਹੈਗਾ ਵਾ।
ਮੈਂ ਨਾ ਕੋਈ ਮਤਲਬ ਹੀ ਕੋਈ ਨਹੀਂ ਕਿ ਮੋਹਰਾ ਤੁਹਾਨੂੰ ਪਤਾ ਵੀ ਮੈਂ ਨਸਲ ਦੀ, ਮੈਂ ਉੱਧਰ ਦੀ, ਮੈਂ ਕਿਹੜੀ ਇੱਧਰ ਦੀ ਆ, ਉੱਧਰ ਦੀ ਮੈਂ, ਉੱਧਰ ਦੀ ਮੈਂ, ਤੁਹਾਨੂੰ ਪਤਾ ਹੀ ਆ ਵੀ ਜਿਹੜੀ ਕਦੇ ਕੱਟੀ ਦੇ ਸਗੋਂ ਦੋ ਚਾਰ ਵਾਲ ਚਿੱਟੇ ਆ ਗਏ ਆ ਪੂਛ ਦੇ ਵਿੱਚ, ਉਹ ਵੀ ਦੋ ਕੀ ਆ, ਐਵੇਂ ਮਤਲਬ ਜ਼ਿਆਦੇ ਨਹੀਂ ਗਏ।
ਜੀ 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 ਜੀ। ਆਹ ਵੇਖੋ। ਠੀਕ ਜੀ
ਆਵੇ ਆ ਦੋ ਵਾਲ ਹੀ ਆ ਸਾਰੇ ਕੱਟੀ ਦੇ।
ਜੀ।
ਹਾਂ, ਤੇ ਕੱਟੀ ਵੀ ਕਦੇ ਲਾਦਾ ਹੀ ਦਿੱਤੀ ਆ ਮੈਂ।
ਕੱਟੀ ਵੀ ਪਲੀ ਆ।
ਹਾਂ,
ਠੀਕ ਆ। ਤੇ ਦੁੱਧ 14 ਕਿਲੋ ਚਵਾਈ ਜਾਊ।
ਸੌਖਾ ਮਜ਼ੇ ਦੇ ਨਾਲ ਠੰਡਾ ਕਰਕੇ 14 ਕਿਲੋ ਜ਼ਿਆਦੀ ਐਵੇਂ ਗੱਪ ਮਾਰੀ ਇਹ 14 ਕਿਲੋ ਤੇ ਮਾਮੂਲੀ ਜਿਹਾ ਨਾ ਦੇ ਹੱਥ ਚ ਹੋਣਾ 10 ਕਿਲੋ ਦੇ ਤੇ ਤੁਹਾਨੂੰ ਦੱਸਿਆ ਵੀ ਇਹਨੇ ਸਟਾਰਟਿੰਗ ਹੀ ਕੀਤੀ ਆ ਤੇ।
ਹਾਂਜੀ, ਠੀਕ।
ਹਾਂ, 10 ਕਿਲੋ ਸਟਾਰਟਿੰਗ ਕੀਤੀ ਆ, 14 ਕਿਲੋ ਦਾ ਮਾਮੂਲੀ ਜਿਹਾ ਇਹਦੇ ਵਾਸਤੇ ਪਾਉਣਾ ਤੇ।
ਤੇ ਦਸੀਏ ਫੇਰ ਕਿੰਨੇ ਕੁ ਦੀ ਦੇ ਦੇਣੀ ਆ?
ਵੇਖ ਲਓ, ਮੈਂ ਕੀ ਦੱਸਣਾ, ਤੁਸੀਂ ਦੱਸ ਦਿਓ।
ਨਹੀਂ, ਕਰੋ ਜਾਇਜ਼।
ਇਦਾਂ ਦੀ ਤਾਂ ਤੁਹਾਨੂੰ ਪਤਾ ਲੋਕ ਤੇ ਡੇਢ ਡੇਢ ਪੌਣੇ ਪੌਣੇ 2 ਲੱਖ ਮੁੱਲ ਕਰੀ ਜਾਂਦੇ ਇਦਾਂ ਦੀ ਮੈਂ ਦਾ ਬਾਹਰ ਝੋਟੀ ਦਾ ਹੈ, ਪਰ ਆਪਾਂ ਨੇ ਚਲੋ ਮਹਾਰਾਜ ਦਿੱਤੀ ਹੈ ਤਾਂ ਆਪਾਂ ਭਾਅ ਨਾਲ ਦਿੱਤੀ ਤੇ ਭਾਅ ਨਾਲ ਹੀ ਦੇ ਦੇਣੀ।
ਹਾਂ, ਠੀਕ ਆ।
ਮਾਲ ਵੀ ਆਪਣਾ ਕਦੇ ਵਿਕਦਾ, ਮਾਲ ਭਾਅ ਨਾਲ ਦੇਈਦਾ ਵਾ, ਕੋਈ ਜ਼ਿਆਦਾ ਲਾਲਚ ਨਹੀਂ ਕਰਨਾ।
ਹਾਂਜੀ ਜੀ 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 ਜੀ।
ਤੇ ਇਹ ਕਰਕੇ ਆ ਪਹਿਲਾਂ ਦੇ ਦਈਏ ਇੱਕ ਤੀਹ ਦੀ।
ਵੇਖ ਲਓ ਜਿੱਥੇ ਤੁਹਾਨੂੰ ਪੁੱਗਦੀ ਦੇ ਦਿਓ ਜੀ।
ਹਾਂ ਨਾ ਹੀ ਝੋਟੀ ਮੁੱਲ ਭਾਵੇਂ ਜੋ ਮਰਜ਼ੀ ਕਰਾ ਲਾ, ਭਾਵੇਂ ਡੇਢ ਕਰਾ ਲਾ, ਭਾਵੇਂ ਇੱਕ ਤੀਹ ਕਰਾ ਲਾ, ਹਾਂ ਨਾ ਝੋਟੀ ਦੇਣੀ 1,12,000 ਰੁਪਏ ਦੀ, 200 ਰੁਪਏ ਛੋਟ ਕਰਨੀ ਝੋਟੀ ਦੇ।
ਹਾਂ, ਠੀਕ ਆ।
ਹਾਂ, 1,12,000 ਦੀ, ਪਰ 1,12,000 ਦੀ ਲਾਂਭੋ ਨਹੀਂ ਇਦਾਂ ਦੀ ਝੋਟੀ ਹੋਣੀ।
1 ਲੱਖ 12 ਚੋਂ। ਬਾਕੀ ਕੱਦ ਕਾਠ
ਕੱਦ ਕਾਠ ਤੇ ਫੇਰ ਮੂੰਹ ਦੀ ਇੰਨੀ ਪੋਲੀ ਆ ਵੀ ਲੈ ਏਦਾਂ ਹੀ ਫੜ ਕੇ ਭਾਵੇਂ ਏਦਾਂ ਹੀ ਬਹਿ ਲਾ, ਏਦਾਂ ਹੀ ਉਂਗਲ ਪਾ ਕੇ ਬਹਿ ਲਾ, ਕੋਈ ਗੱਲ ਹੀ ਨਹੀਂ, ਕੋਈ ਪਤਾ ਹੀ ਨਹੀਂ ਮਤਲਬ ਏਡੀ ਝੋਟੀ ਸਾਫ ਸੁਥਰੀ, ਕੋਈ ਬਾਹਰੋਂ ਨਹੀਂ ਹੁੰਦਾ ਦਿੰਦਾ।
ਜਿੱਦਾਂ ਮਰਜ਼ੀ ਉਂਗਲ ਪਾ ਦੋ ਮੂੰਹ ਚ। ਆਵੇ ਆਹ ਵੇਖੋ ਜੀ, ਮੈਂ ਕਹਿੰਦਾ ਪਰਵਾਹ ਹੀ ਕੋਈ ਨਹੀਂ। ਠੀਕ ਆ
ਚਲੋ ਆਪਾਂ 10 ਦਿਨ ਝੜ ਕੇ ਸਾਂਭੀ ਆ, ਕੱਚੀ ਪੱਠੇ ਪਾਏ ਆ ਤੇ ਚਲੋ ਹੁਣ
ਕੱਦ ਵੇਖ ਲਿਓ ਵੀ ਕੱਦ ਪੂਰਾ ਵੱਡਾ ਵਾ, ਕੋਈ ਛੋਟੀ ਨਾ ਸਮਝ ਲੈ।
ਕੱਦ ਦੁੱਧ ਵੀ 14 15 14 15 ਕਿਲੋ ਦੁੱਧ ਵੀ ਕਰੂਗੀ ਝੋਟੀ।
ਚਵਾ ਜਾਣਾ ਜੀ।
ਚਵਾਇਣਾ ਸੌਖਾ 14 15 ਕਿਲੋ ਚਵਾਊਗੀ।
ਆਹ ਦੂਜੇ ਨੰਬਰ ਵਾਲੀ ਜਿਹੜੀ, ਤੇ ਵਾਲ ਇਹਦੇ ਵੀ ਨਹੀਂ ਕਾਲਾ ਹੈਗਾ ਜ਼ਿਆਦਾ ਕੋਈ।
ਇਹ ਦੂਜਾ ਸੂਆ ਵਾ। ਨਾ, ਇਹਦੇ ਵੀ ਹੈ ਨਹੀਂਗਾ, ਇਹਦੇ ਦੋ ਤਿੰਨ ਵਾਲ ਹੈਗੇ ਆ। ਆਵੇ ਦੋ ਤਿੰਨ ਵਾਲ ਵਿੱਚ ਹੈਗੇ ਆ, ਐਵੇਂ ਗਲਤ ਗੱਲ ਨਹੀਂ ਪਤਾ ਨਹੀਂ ਆ ਦੇ ਤੇ ਨਹੀਂ ਉਹਦਾ, ਪਰ ਹੈਗੇ ਦੋ ਤਿੰਨ ਵਾਲ ਹੈਗੇ ਆ।
ਅੱਛਾ ਠੀਕ, ਦੇਖਦੇ ਨਹੀਂ ਉਹ ਤਾਂ। ਠੀਕ ਆ।
ਇਹਦੇ ਦੇਣੇ ਆ 10 ਤਰੀਕ ਨੂੰ ਪੂਰੇ।
10 ਤਰੀਕ ਨੂੰ ਦਿਨ ਪੂਰੇ।
10 ਤਰੀਕ ਨੂੰ ਦਿਨ ਪੂਰੇ ਆ ਝੋਟੀ ਦੇ, ਪਰ ਕੋਈ ਅੰਤ ਨਹੀਂ ਗਾ ਝੋਟੀ ਦਾ, ਬਹੁਤ ਫਿਰ ਠੰਡੀ ਧੀਰੀ। ਲੈ
ਆਹ ਵੇਖੋ ਥਣਾ ਦਾ ਗੈਪ ਬੜਾ ਸੋਹਣਾ ਵਾ ਜੀ।
ਮੈਂ ਨਾ ਭਾਵੇਂ ਇਦਾਂ ਹੀ ਬਹਿ ਜਾ, ਕਿਤੇ ਬਹਿ ਨਹੀਂ ਦਿੰਦੀ, ਐਡੀ ਕਰਮਾਂ ਵਾਲੀ ਠੰਡੀ ਧੀਰੀ, ਇੰਨੀ ਇੰਨੀ ਮੈਂ ਕਦੇ ਠੰਡੀ ਧੀਰੀ ਮੈਂ ਨਹੀਂ ਵੇਖਣੀ।
ਆਹ ਵੇਖੋ ਗੱਬਣਾ ਬਹਿਣ ਨਹੀਂ ਦਿੰਦੀਆਂ ਇਦਾਂ ਦੇ। ਠੀਕ ਆ।
ਇਹਦੇ ਕੋਈ ਪਤਾ ਹੀ ਨਹੀਂ ਇਹਨੂੰ ਕਰਮਾਂ ਵਾਲੀ ਨੂੰ ਕੋਈ ਮੈਂ ਕਦੇ ਹਿੱਲਣਾ ਵਿਚਾਰੀ ਨਾਲ ਤੇ ਤੋਰ ਦੇ।
ਇਹਨੂੰ ਵੀ ਤੋਰ ਲਾ ਵੀਰ ਨਾਲ ਨਾਲ।
ਚਮੜੀ ਇੰਨੀ ਬਰੀਕ ਆ ਝੋਟੀ ਦੀ।
ਤੇ ਕਿੰਨਾ ਕੁ ਦੁੱਧ ਚਵਾਊਗੀ ਇਹ?
ਦੁੱਧ ਝੋਟੀ ਕਰੂਗੀ ਉਹ 13 14 ਕਿਲੋ ਦੁੱਧ ਰਮਾਨ ਨਾਲ, ਜਿੱਦਾਂ ਘਰੋਂ ਲਈ ਨਾ ਉਹ ਆਂਦਾ 12 ਕਿਲੋ 12.5 ਕਿਲੋ ਪਹਿਲਾਂ ਝੋਟੀ ਨੇ ਚੋਇਆ ਦੁੱਧ।
ਹਾਂਜੀ
ਆਖਣ ਨੂੰ ਭਾਵੇਂ ਕੋਈ ਜਿੱਦਾਂ ਦਾ ਕੱਦ ਆ ਝੋਟੀ ਦਾ 15 ਹੀ ਆਖਦੇ ਪਹਿਲਾਂ ਨੇ 15 ਦਿੱਤਾ, ਪਰ ਨਹੀਂ ਉਹਨੇ ਝੂਠ ਨਹੀਂ ਮਾਰਿਆ ਵਿਚਾਰੇ ਨੇ।
ਜੀ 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 ਜੀ। ਤੇ ਬਾਕੀ ਸਿੰਗ ਦਿਖਾਈਏ ਤੇ ਸਿੰਗ ਦਾ ਤੇ ਐ ਬਾਹਰ ਨੂੰ ਗੋਲ ਹੋਇਆ ਵਾ ਇਹ।
ਸਿੰਘ ਜੋ ਤੇ ਰੁਪਈਆ ਵੀ ਮੰਗਦਾ, ਮੈਂ ਨਾ ਵੀ ਉਹ ਬਾਹਰ ਨੂੰ ਮੁੜ ਕੇ ਵਿੱਚ ਭੱਜੇ ਗਏ ਮੱਥੇ ਨਾ ਕੱਟੀ ਕੋਈ ਕਰਕੇ ਨਾ ਹੈ
ਹਾਂ ਆਹ ਵੇਖੋ ਜੀ, ਕਰੋ ਚੈੱਕ। ਅਜੇ ਬਣੂਗੀ ਚੰਗੀ ਹਨਾ,
ਬਾਹਰ ਬੜੀ ਆ। ਆਲੇ 10 ਤਰੀਕ ਨੂੰ ਦਿਨ ਪੂਰੇ ਆ।
ਹਵਾਨਾ ਕੱਢੂਗੀ ਬਾਹਰ ਨੂੰ।
ਬਾਨਾ ਕੱਢੂ ਵੇ ਥਣ ਵੇਖ ਲੱਗਾ ਕੱਟੀ ਨੂੰ, ਥਣ ਕਦੇ ਕਾਹਨੂੰ ਗੱਲਾਂ ਲੱਗਾ, ਇਦਾਂ ਦਾ ਥਣ ਲੱਭਦਾ ਹੀ ਨਹੀਂ ਜਿੱਦਾਂ ਦਾ ਮੁੱਠੀ ਥਣ ਕੱਟੀ ਨੂੰ ਲੱਗਾ।
ਹਾਂਜੀ ਹਾਂਜੀ ਹਾਂਜੀ, ਪੂਰਾ ਸ਼ੌਕੀਨ ਆ ਗਏ।
ਮੈਂ ਨਾ ਕੋਈ ਗੱਲ ਹੀ ਨਹੀਂ ਕਰਨ ਵਾਲੀ ਤੇ ਬਹੁਤ ਹੀ ਸਾਫ਼ ਕੱਟੀ ਆ, ਸੁਥਰੀ ਜਿੰਨੀ ਸਾਫ਼ ਤੇ ਫੇ ਇਹ ਵੀ ਬੜੀ ਪੋਲੀ ਮੂੰਹ ਦੀ, ਮੂੰਹ ਦੀ ਇਹ ਵੀ ਬੜੀ ਪੋਲੀ ਆ, ਕਦੇ ਪਤਾ ਹੀ ਨਹੀਂ ਗੱਲ ਹੈ।
ਆਹ ਵੇਖੋ, ਕਰੋ ਚੈੱਕ, ਬਹੁਤ ਬਹੁਤ ਚੰਗੀ ਆ ਜੀ। ਥਾਣ ਥੁਣ ਬਹੁਤ। ਲਓ ਜੀ,
ਹਾਲੇ ਆ ਵੇ ਲੋ ਛਿੱਗੀ ਆਲੇ, ਛਿੱਗੀ ਆਲੇ, ਮਤਲਬ ਹਿਸਾਬ ਲਾ ਲਓ ਵੀ ਜਵਾਨੀ ਕੱਟੀ ਹੋਈ, ਜਵਾਨੀ ਦੀ ਇੱਕ ਬੰਨੇ ਦੰਦੀ ਪੁੱਟੀ ਆ।
ਠੀਕ ਆ। ਹਾਂਜੀ ਹਾਂਜੀ, ਠੀਕ ਠੀਕ ਆ।
ਬਾਕੀ ਸੋਹਣੀ ਆ।
ਬਾਕੀ ਕੱਦ ਕਾਠ ਪੱਖੋਂ ਵੇਖ ਲਈਏ,
ਮੈਂ ਨਾ ਕੋਈ ਖੁੰਝੀ ਕੇਸ ਗੱਲੋਂ ਨਹੀਂ ਖੁੰਝੀ ਤੇ ਠੰਡੀ ਬਾਲੀ ਆ, ਠੰਡੀ ਬਾਲੀ ਆ, ਜਿੱਥੇ ਡੱਕ ਦੋ ਜਿੱਥੇ ਮਰਜ਼ੀ ਥੱਲੇ ਬਹਿ ਜਾਓ, ਕੋਈ ਪਤਾ ਹੀ ਨਹੀਂਗਾ, ਇੰਨੀ ਠੰਡੀ ਆ।
ਠੰਡੀ ਠੰਡੀ ਠੰਡੀ। ਲੈ ਜਾ ਲੈ ਜਾ ਵੀਰ।
ਤੈਂ ਭੱਜੇ ਨਾ ਕੱਟੀ।
ਆਹ ਵੇਖੋ ਜੀ, ਬਾਕੀ ਡੰਗਰਾਂ ਦਾ ਕਰਕੇ ਥੋੜਾ ਕਾਹਲ ਪੈ ਜਾਂਦਾ ਬਾਬਾ।
ਡੰਗਰਾਂ ਦਾ ਫਿਰ ਤੁਹਾਨੂੰ ਪਤਾ ਮਤਲਬ ਡੰਗਰਾਂ ਦੇ ਵਿੱਚ ਰਹੀ ਆ ਨਾ ਕੱਟੀ।
ਉਹ ਇਹ ਹੁੰਦਾ ਵੀ ਮੈਨੂੰ ਪਤਾ ਨਹੀਂ ਕੱਲੀ ਨੂੰ ਕੀ ਕਰ ਦੇਣਾ ਇਹਨਾਂ।
ਹਾਂ ਵੀ ਕਿੱਧਰ ਲੈ ਗਏ ਮੈਨੂੰ ਕੱਲੀ ਨੂੰ ਕੱਢ ਕੇ ਖਰੀ।
ਆਹੋ, ਵੀ ਮੈਨੂੰ ਪਤਾ ਨਹੀਂ ਕਿੱਥੇ ਛੱਡ ਆਉਣ ਲੱਗੇ ਆ।
ਹਾਂ ਇਹਨੂੰ ਅੱਜ 4-5 ਦਿਨ ਹੋ ਗਏ ਆਈ ਨੂੰ, ਇੰਨੀ ਚਾਰੂ ਆ ਕਰਮਾਂ ਵਾਲੀ, ਕਿਤੇ ਮੂੰਹ ਨਹੀਂ ਚੁੱਕਦੀ ਖੁਰਲੀ ਦੇ ਵਿੱਚੋਂ, ਇੰਨੀ ਚਾਰੂ ਕੱਟੀ।
ਹਾਂ ਠੀਕ ਠੀਕ ਆ, ਠੀਕ ਆ। ਬਾਕੀ ਹੈ ਪੂਰੀ ਸ਼ੌਕੀਨ।
ਮੈਂ ਨਾ ਵੀ ਸਿੰਗ ਦੇ ਲਾਗੇ ਖੜੋ ਵੀ ਕਿੱਦਾਂ ਦਾ ਸਿੰਗ ਇਹਦਾ ਆ, ਥੱਲਾ ਲਾਗੇ ਕਰਕੇ ਵਿਖਾਓ ਭਲਾ ਵੀ ਕੀ ਲੱਗਾ ਇਹਨੂੰ ਕੀ ਕੱਟੀ ਥੱਲੇ
ਸਿੰਗ ਬਹੁਤ ਸੋਹਣਾ। ਆਹ ਵੇਖੋ ਥਣ ਵੇਖੋ ਕਿੱਡਾ ਸੋਹਣਾ ਮੋਟਾ ਮੋਟਾ ਥਣ ਲੱਗਾ ਜੀ।
ਹੈ। ਸੁਥਰੀ ਕੱਟੀ ਕੁੜੀਆ, ਸਾਫ ਨਹੀਂ ਮਾੜੀ ਜੀ,
ਸੁਨੱਖੀ ਪੂਰੀ ਆ ਨਾ।
ਸੁਨੱਖੀ ਪੂਰੀ ਆ, ਮਤਲਬ ਸਿੰਗ ਵੇਖ ਕੇ
ਆਹ ਕੁਆਲਿਟੀ ਦਿਖਾ ਦਈਏ ਸਿੰਗ ਦੀ। ਆਹ ਵੇਖੋ, ਕਰੋ ਚੈੱਕ, ਰੁਪਈਆ ਨਹੀਂ ਲੰਘਣਾ ਹਨਾ।
ਮੈਂ ਨਾ ਵੀ ਕਦੇ ਉਂਗਲ ਹੀ ਲੰਘੂਗੀ, ਗੁੱਠਾ ਵੀ ਲੰਘਣਾ ਗਾ, ਇੰਨੀ ਸਾਫ ਆ ਕੱਟੀ, ਸੁਥਰੀ ਆ।
ਠੀਕ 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 ਆ। ਤੇ ਹਾਂਜੀ, ਤੇ ਦਸੀਏ ਫੇ
ਵੇਖ ਲਓ, ਜਿੰਨੇ ਰੁਪਈਏ ਦੀ ਹੈਗੀ ਓਨੇ ਦੀ ਕੱਟੀ ਦੇ ਦਿੰਦੇ ਆਪਾਂ ਨੇ ਮਾਲ ਦੇਣ ਵਾਲੀ ਗੱਲ ਕਰਨੀ ਆ।
ਨਹੀਂ, ਦੱਸੋ, ਤੁਹਾਡੀ ਚੀਜ਼ ਆ।
ਹੈ ਵੀ ਜਿਹੜਾ ਮਾਲ ਨਾ ਬਸ ਫੋਨ ਆਵੇ ਤੇ ਜਾਵੇ।
ਹਾਂਜੀ।
ਕੱਟੀ ਤੇ ਆਂਦੀ ਵੀ ਜਿੰਨਾ ਉਹ ਝੋਟੀ ਦਾ ਮੁੱਲ ਕੀਤਾ ਓਨਾ ਹੀ ਮੇਰਾ ਤੂੰ ਕਰ ਲਾ, ਐ ਘੱਟ ਦੇ ਨਾ।
ਹਾਂਜੀ,
ਪਰ ਆਪਾਂ ਚਲੋ ਵੱਜੀ ਆ ਦੇਤੀ ਆਪਾਂ ਨੂੰ ਮਹਾਰਾਜ ਨੇ ਤੇ ਆਪਾਂ ਗਾੜੀ ਦੇ ਦੇਣੀ ਆ, ਐ ਕੋਈ ਢਿੱਡ ਨਹੀਂ ਜ਼ਿਆਦਾ ਭਰਨਾ ਦੇ ਵਿੱਚੋਂ ਹੈ।
ਬਿਲਕੁਲ ਬਿਲਕੁਲ ਜੀ। ਹਾਂਜੀ
ਤੇ ਕੱਟੀ ਦਾ ਮੁੱਲ ਤੇ ਭਾਵੇਂ ਕਰਾ ਲਾ 1.10 ਤੇ ਭਾਵੇਂ 1.15 ਕਰਾ ਲਾ ਹੈ।
ਹਾਂਜੀ।
ਤੇ ਹਾਂ ਨਾ 200 ਰੁਪਇਆ ਛੋਟ ਕਰਨੀ ਹੈ, ਵੱਧ ਨਹੀਂ ਹੋਣੀ। ਕੱਟੀ ਦੀ 92,000 ਦੀ ਕੱਟੀ ਦੇਣੀ ਆ।
ਇਹਦੇ ਵਿੱਚ 200 ਹੀ ਹੋਣੀ ਆ।
200 ਰੁਪਇਆ ਛੋਟ, ਪਰ ਕੱਟੀ ਅਸਲ ਕੱਟੀ ਇਹ ਸਹੀ ਗੱਲ ਪੁੱਛਦਾ ਤੇ 1,10,000 ਰੁਪਏ ਦੀ ਕੱਟੀ ਆ।
ਹੱਕ ਰੱਖਦੀ ਹੈ ਜੀ, ਹੱਕ ਰੱਖਦੀ ਹੈ।
ਹੱਕ ਰੱਖਦੀ 1,10,000 ਰੁਪਏ ਦੀ। ਮਾੜੀ ਜੀ ਭਾਲ ਕਰ ਗਈ ਆ ਕੱਟੀ, ਮਾੜੀ ਜੀ ਬੇਮਲੂਮੀ ਜੀ ਕਰ ਗਈ ਆ, ਵੰਡ ਵੁੰਡ ਪਾਈ ਆ ਨਾ ਤੇ ਕੱਟੀ ਮਾੜੀ ਜੀ ਭਾਲ ਕਰ ਗਈ ਆ।
ਹਾਂਜੀ ਜੀ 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 ਜੀ।
ਕੱਟੀ ਕਿਤੇ ਮਤਲਬ ਇਦਾਂ ਦੀਆਂ ਸਾਰੀਆਂ ਦਾ ਕੱਦ ਵੇ ਕੱਟੀ ਦਾ।
ਆਪਾਂ ਬੋਲਣਾ ਹੀ ਨਹੀਂ ਜਿੰਨਾ ਮੁੱਲ ਕੀਤਾ ਤੁਸੀਂ ਹੁਣ।
ਮੈਂ ਨਾ ਵੀ ਮੁੱਲ ਉਹ ਕਰਨਾ, ਆਪਾਂ ਬੋਲਣ ਵਾਲਾ ਹੀ ਕੰਮ ਕਰਨਾ, ਆਪਾਂ ਕੰਮ ਹੀ ਉਹ ਕਰਨਾ ਵੀ ਜਿੰਨੇ ਦਾ ਡੰਗਰ ਮਤਲਬ ਭੱਜਾ ਦਾ ਵੇਖਦੇ ਕੱਟੀ ਉਹਦਾ ਕੱਟੀ 1,10,000 ਰੁਪਏ ਦੀ ਆ।
ਨਹੀਂ, ਆਪਾਂ ਬੋਲਣਾ ਹੀ ਨਹੀਂ। ਹਾਂਜੀ ਜੀ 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 ਜੀ।
ਸੌਖੀ ਮਜਾ ਜੇ ਨਹੀਂ ਹੈਗੀ ਤੇ ਮੇਰਾ ਤੂੰ ਕੰਮ ਕਰ ਦੇ ਵੀ ਹੈਗੀ ਕਿ ਨਹੀਂ ਹੈਗੀ ਕੱਟੀ ਇਹਨਾਂ ਦੀ।
ਹੈਗੀ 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 ਹੈ ਜੀ।
ਹਾਂ, ਇਹ ਤੀਜੇ ਨੰਬਰ ਤੇ ਕੱਟੀ ਪਹਿਲੇ ਸੂਏ ਆ।
ਤੇ ਆਹ ਤੀਜੇ ਨੰਬਰ ਵਾਲੀ ਜੀ।
ਇਹ ਆਹ ਸੂਣਾ, ਪਰ ਕੱਟੀ ਹਲੇ ਦਿਨ ਖੜਦੀ ਆ 12-13, ਗੱਭਣਿਆ ਕੱਟੀ ਹਾਲੇ 12-13 ਦਿਨ ਖੜਦੀ ਆ ਤੇ ਦੰਦੋਂ ਚੌਗੀ ਆ, ਮੂੰਹ ਤੋਂ ਚਾਰ ਦੰਦ ਆ ਤੇ ਦਿਨ 12-13 ਖੜਦੀ ਆ।
ਅੱਛਾ, ਸੂਣਾ ਇਹਨੇ, ਗੱਬਣ। ਠੀਕ ਆ। ਮੂੰਹ ਤੋਂ ਚਾਰ ਦੰਦ।
ਇਰਾਦਾ ਤੇ ਨਹੀਂ ਪਾਉਂਦਾ ਕਿ ਚੱਲ ਪਾ ਦਿੰਦੇ ਕੋਈ ਵੀਰ ਭਰਾ ਜੇ ਸਾਂਭ ਲੂਗਾ ਤੇ ਕੱਟੀ ਚੰਗੀ ਆ।
ਹਾਂਜੀ, ਤੋਰ ਲਾ ਵੀਰ ਇਹਨੂੰ ਖੋਲ।
ਤੋਰ ਦੇ ਕੱਟੀ ਹੋਰ ਤੇ ਦਿਨ 12-13 ਲੈ ਜਾਣੇ ਨੇ ਕੱਟੀ।
ਠੀਕ, 12-13 ਦਿਨ ਲੈ ਜੂ ਹਨਾ।
ਹਾਂ, ਇੰਨੇ ਦਿਨ ਲੈ ਜਾਣੇ।
ਤੇ ਕੱਦ ਕਾਠ ਇਹਦਾ ਵੀ ਸੋਹਣਾ।
ਸਾਫ ਸੁਥਰੀ ਆ ਜਿੰਨੀ ਹੈਗੀ, ਸੋਹਣੀ ਬੜੀ ਆ, ਸਿੰਘ ਸੁੰਗ ਬੜਾ ਚੰਗਾ ਵਾ ਤੋਰ ਦੇ ਤੇ ਸਾਫ ਹੈ ਜਿੰਨੀ ਹੈਗੀ ਆ।
ਜੀ ਜੀ ਜੀ। ਤੋਰ ਤੋਰ ਦੇ ਵੀਰ, ਤੋਰ ਦੇ।
ਕੱਲ ਹੀ ਆਈ ਮੇਰੇ ਕੋਲ ਤੇ ਥੋੜਾ ਜਿਹਾ ਨਾ ਆਣ ਕੇ ਤਲੇਵਾ ਜਿਹਾ ਕੀਤਾ, ਥੋੜਾ ਚੁੱਕ ਗਈ ਆਣ ਕੇ, ਉਹਨਾਂ ਦੇ ਕੰਮ ਸਗੋਂ ਢੁੱਕੀ ਲੱਗਦੀ ਮੈਨੂੰ।
ਆ ਠੀਕ ਆ, ਠੀਕ ਆ।
ਤੇ ਦਿਨ ਉਹ ਆਂਦੇ ਵੀ ਹਾਲੇ 8 ਰਹਿੰਦੇ ਨੇ।
ਥਣ ਬੜਾ ਗੈਪ ਤੇ ਲੱਗਾ ਇਹਦਾ।
ਹਾਂ, ਥਣ ਬੜੇ ਗੈਪ ਤੇ ਬੰਨਾ ਬੜੀ ਸਾਫ ਆ।
ਹਾਂਜੀ।
ਉਤਰੀ ਬਾਣਾ ਜੇ ਕੋਈ ਭੈਣ ਭਰਾ ਸਾਂਭ ਲੂਗਾ ਨਾ ਤੇ ਕੱਟੀ ਚੰਗੀ ਆ।
ਆ ਵੇਖੋ ਜੀ, ਕਰੋ ਚੈੱਕ।
ਚੌਗੀ ਹਾਲੇ ਦੰਦਾਂ ਤੋਂ, ਚਾਰ ਦੰਦਾਂ ਮੂੰਹ।
ਮੂੰਹ ਤੋਂ ਚਾਰ ਦੰਦ ਹਨਾ।
ਹਾਂ, ਚਾਰ ਦੰਦਾਂ ਮੂੰਹ, ਸੁਥਰੀ ਆ ਜਿੰਨੀ ਹੈਗੀ, ਸਾਫ ਹੈ।
ਬਾਕੀ ਸਫਾਈ ਸਫੂਈ ਚੰਗੀ ਆ ਝੋਟੀ ਦੇ ਜੀ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਕੱਟੀ ਜ਼ਿਆਦਾ ਤੇ ਐਵੇਂ ਆਪਾਂ ਝੂਠ ਮਾਰੀਏ ਵੀ ਆਪਣੇ ਕੋਲ ਵੱਜਦਾ ਨਹੀਂਗਾ, 10 ਕਿਲੋ ਦੁੱਧ ਚਵਾਊਗੀ ਕੱਟੀ।
ਲੈ ਜਾ ਲੈ ਜਾ, ਲੈ ਜਾ ਵੀਰ, ਲੈ ਜਾ।
ਲੈ ਜਾ, 10 ਕਿਲੋ ਕੱਟੀ ਦੁੱਧ ਚਵਾਊਗੀ। ਜ਼ਿਆਦਾ ਤੇ ਐਵੇਂ ਤੁਹਾਨੂੰ ਮੈਂ ਆਖਾਂ ਵੀ ਜਿਹੜੀ ਗੱਲ 12 13 15, ਪਰ ਕੂਲੀ ਆ ਨਾ, ਉਮਰੋਂ ਕੂਲੀ ਹਾਲੇ।
ਤੇ ਦੇ ਆਪਾਂ ਇਹ ਜਾਇਜ਼ ਹੀ ਦੇਣੀ ਹੈ ਨਾ?
ਦੇ ਜਾਇਜ਼ ਹੀ ਦੇਣੀ ਆਪਾਂ, ਦੇ ਆਪਾਂ ਨਾ ਹੀ ਦੇ ਦੇਣੀ ਆ ਕੱਟੀ।
ਬਿਲਕੁਲ ਭਾਰ ਨਹੀਂ।
ਚਲੋ ਆਪਾਂ ਮਤਲਬ ਦਿੱਤੀ ਆ ਮਹਾਰਾਜ ਨੇ ਤੇ ਆਪਾਂ ਦੇ ਦੇਣੀ ਆ, ਕੋਈ ਗੱਲ ਨਹੀਂ।
ਜੀ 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 ਜੀ।
ਮਾਲ ਵੇਖਦਾ ਹੀ ਚੰਗਾ ਹੁੰਦਾ, ਜੇ ਹੁਣ ਆਪਾਂ ਇਹਨਾਂ ਨੂੰ ਵੇਚਾਂਗੇ ਤੇ ਗਾੜੀ ਫੇਰ ਹੋਰ ਜਾ ਕੇ ਲੈਵਾਂਗੇ।
ਵਿਕੇ ਚੰਗਾ ਆ ਗਏ। ਹਾਂਜੀ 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 ਹਾਂਜੀ।
ਆਹ ਤੇ ਬਾਕੀ ਚਲੋ ਹਰ ਇੱਕ ਨੂੰ ਢਿੱਡ ਲੱਗਾ ਵਾ, ਹਰ ਇੱਕ ਨੂੰ ਮਹਾਰਾਜ ਪ੍ਰਮਾਤਮਾ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਹਰ ਇੱਕ ਨੂੰ ਰੋਟੀ ਦੇਵੇ।
ਬਿਲਕੁਲ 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 ਜੀ।
ਹਰ ਇੱਕ ਨੂੰ ਮਹਾਰਾਜ ਰੋਟੀ ਦੇਵੇ ਪ੍ਰਮਾਤਮਾ ਗੁਰੂ ਰਾਮਦਾਸ ਦੇ ਸਿਰ ਤੇ ਸਾਰਿਆਂ। ਬੜੀ ਸਾਫ਼ ਹੈ ਕੱਟੀ, ਸੁਥਰੀ ਬੜੀ ਆ, ਬਾਨਾ ਬੂਨਾ ਕੱਟੀ ਬਹੁਤ ਚੰਗੀ, ਬਾਕੀ ਸੋਹਣੀ ਸਾਨੀ ਆ।
ਹਾਂਜੀ ਹਾਂਜੀ ਹਾਂਜੀ। ਸੋਹਣੀ ਸੁਨੱਖੀ ਪੂਰੀ ਹੈ।
ਇਹਦੇ ਨਾਲ ਦੀ ਕੱਟੀ ਨਾ ਪਿਛਲੀ ਵਾਰ ਮੈਂ ਤੂੰ ਵੀਡੀਓ ਪਾ ਕੇ ਗਿਆ ਹਾਂ ਤੇ 95 ਦੀ ਕੱਟੀ ਵੇਚੀ ਨਾ, 90 ਦੀ, 90 ਦੀ ਕੱਟੀ ਵੇਚੀ ਸੀ ਤੇ ਪਰ ਏਡੀ ਸੀ ਤੇ ਚਲੋ ਇਹ ਹੁਣ ਗੱਭਣ ਆ, ਉਹ ਸੂਈ ਸਵਾਈ ਸੀ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹ ਕੱਟੀ ਆਪਾਂ ਜਿਹੜਾ ਮੁੱਲ ਨਹੀਂਗਾ ਕਰਨਾ, ਕੱਟੀ ਆਪਾਂ 78,000 ਰੁਪਏ ਦੀ ਦੇਣੀ ਆ, 200 ਰੁਪਏ ਛੋਟ ਕਰ ਦਾਂਗੇ, 78,000 ਦੀ ਕੱਟੀ ਦੇ ਦਾਂਗੇ।
ਛੋੜ। ਠੀਕ ਹੈ ਜੀ।
ਪਰ ਕੱਟੀ ਇਹ ਵੀ 90 ਦੀ ਆ ਸੂ ਕੇ।
ਠੀਕ ਹੈ, ਸੂ ਕੇ ਵੱਧ ਜਾਣਾ ਮੁੱਲ।
ਹਾਂ, ਸੂ ਕੇ ਕੱਟੀ 90,000 ਰੁਪਏ ਦੀ ਆ, ਦੁੱਧ ਵਾਲੀ ਆ, ਪੋਲੀ ਬੜੀ ਆ, ਬਹੁਤੀ ਪੋਲੀ ਆ ਕੱਟੀ, ਕੱਦ ਕਾਠ ਸੋਹਣਾ, ਬਾਕੀ ਬਰੀਕੀ ਬਰਾਕੀ ਬੜੀ ਆ ਕੱਟੀ ਦੀ, ਬਰੀਕੀ ਬੜੀ, ਠੰਡੀ ਬੜੀ ਆ, ਠੰਡੀ ਬੜੀ ਆ।
ਠੀਕ ਹੈ, ਬਾਕੀ ਹੈ ਦੁੱਧ ਵਾਲੀ ਹੈ, ਚੰਗੀ ਹੈ, ਕੱਦ ਕਾਠ ਇਹਦਾ ਵੀ ਸੋਹਣਾ ਵਾ। ਹਾਂਜੀ, ਬਿਲਕੁਲ ਠੰਡੀ ਹੈ। ਠੀਕ ਹੈ ਜੀ, ਠੀਕ ਹੈ।
ਹਾਂ,
78,000 ਚ 200 ਛੋੜ।
200 ਰੁਪਏ ਛੋਟ ਕਰ ਦਾਂਗੇ 70,000 ਤੇ ਆਪਾਂ ਜ਼ਿਆਦਾ ਕਿਉਂ ਮੁੱਲ ਕਰਨਾ, ਮੁੱਲ ਜੋ ਮਾਲ ਲੈਣ ਦੇਣਾ ਉਹ ਕਰ।
ਠੀਕ ਹੈ ਜੀ। ਹੁਣ ਦਿਖਾਈਏ ਅਸਲੀ ਨਗੀਨਾ ਫੇ।
ਆਹ ਪਾਕਿਸਤਾਨ ਦਾ ਰਵਾ ਦਿਖਾ ਇੱਧਰ।
ਆਹ ਵੇਖੋ ਜੀ, ਇਹ
ਆਹ ਪਾਕਿਸਤਾਨ ਦਾ ਰਵਾ ਵਾ ਜਿਹੜਾ, ਇਹ ਰਾਤ ਸੂਈ ਆ 2 ਵਜੇ।
ਭਾਰੀ ਵਜਨ ਚ ਸਾਰਿਆਂ ਨੂੰ ਵੱਧ ਹੈ।
ਪਿਓਰ ਨੀਲੀ ਜਿਹਨੂੰ ਆਂਦੇ, ਅਸਲ ਨੀਲੀ ਆ ਵਾ, ਜਿਹਨੂੰ ਅਸਲ ਨੀਲੀ ਆਂਦੇ ਆ।
ਠੀਕ ਹੈ। ਹਾਂਜੀ
ਅੱਖਾਂ ਬਿੱਲੀਆਂ, ਮੱਥਾ ਚਿੱਟਾ, ਦੋਵੇਂ ਖੁਰ ਮਗਲੇ ਚਿੱਟੇ, ਅਸਲ ਨੀਲੀ ਆ।
ਜੀ।
ਤੇ ਅਸਲ ਪਾਕਿਸਤਾਨ ਚ ਨੀਲੀ ਇਹਨੂੰ ਆਂਦੇ ਆ ਜਿਹੜੀ ਜਿੰਨੀ ਮੈਂ ਚੰਗੀ ਆ, ਜਿੰਦੀ ਮੈਂ ਸਾਫ ਸੁਥਰੀ।
ਠੀਕ ਆ,
ਰਾਤ ਸੂਈ 2 ਵਜੇ, ਸਵੇਰੇ 4 ਕਿਲੋ ਬੋਲਾ ਚੋਇਆ ਤੇ ਕੱਟੇ ਨੂੰ ਵੀ ਆਇਆ ਸੀ।
ਠੀਕ ਆ। ਕੱਟਾ ਮਗਰ ਆ ਗਿਆ।
ਹਾਂ, ਕੱਟਾ ਮਗਰ ਆ ਗਿਆ ਇਹ।
ਠੀਕ ਆ, ਆ ਜਾ, ਤੋਰ ਲਿਆ ਵੀਰ ਇਹਨੂੰ ਵੀ।
ਤੋਰ ਦੇ, ਤੋਰ ਦੇ। ਮੈਂ 17 ਕਿਲੋ, ਚਲੋ ਮੈਨੂੰ ਇੰਨਾ ਨਹੀਂ ਪਤਾ ਮੈਂ ਆਖਾਂ ਕਿੰਨਾ ਦੇਣਾ, ਪਰ ਉਹ ਸਹੁੰ ਖਾ ਗਏ ਜਿੰਨਾ ਕੋਲੇ ਜਾਂਦੇ 17 ਕਿਲੋ ਸਾਡੇ ਕੋਲ ਆਵੇ ਦੁੱਧ ਨੀਲੀ ਹੈ।
ਆ ਜਾ। ਚੋਇਆ ਉਹਨਾਂ।
ਚੋਇਆ ਆਂਦੇ 17 ਕਿਲੋ, ਤੀਜੇ ਸੂਏ ਵਰਗਾ ਮੈਂ ਸੂਈ ਆ ਤੇ ਦੋ ਸੂਏ ਮੈਂ ਆਖਿਆ ਵੀ 17 ਕਿਲੋ ਦੁੱਧ ਅਸੀਂ।
ਆ ਵੇਖੋ ਜੀ, ਤੀਜਾ ਸੂਆ ਵਾ ਹੁਣ।
ਹਾਂ, ਪਹਿਲੇ ਸੂਏ ਚੋਇਆ 14 ਤੇ ਦੂਜੇ ਸੂਏ ਦੇ 17 ਕਿਲੋ ਦੁੱਧ ਚੋਇਆ।
ਹਾਂ, ਆ ਵੇਖੋ ਜੀ, ਕਰੋ ਚੈੱਕ। ਹੁਣ ਤੇ ਬੋਲਾ ਕਿੰਨਾ ਹੋਊਗਾ?
ਬੋਲਾ ਹੁਣ ਮੈਂ ਇਹਦੇ ਕੋਲ ਹੋਊਗਾ 11-12 ਕਿਲੋ।
11-12 ਕਿਲੋ ਬੋਲਾ ਲੈ ਕੇ ਤੁਰੀ ਫਿਰਦੀ ਆ ਤੇ ਵਜਨ ਪੂਰਾ ਵੱਡਾ।
ਹਾਂ, 11-12 ਕਿਲੋ ਬੋਲਾ ਹੋਊਗਾ। ਮੈਂ ਨਾ ਕੋਈ ਅੰਤੀ ਨਹੀਂ, ਮੈਂ ਤਾਂ ਹਾਲੇ ਮੈਂ ਇਹਨੇ ਲੱਪਾ ਮਾਰਿਆ ਵਾ ਸੂਚ ਆਈ ਕਰਕੇ।
ਠੀਕ ਆ,
ਹਾਂ, ਰਾਤ 2:30 ਵਜੇ ਮੈਂ ਸੂਈ ਆ।
ਚੌੜੀ ਚੰਗੀ ਪੂਰੀ ਵੱਡੀ ਆ ਗੇ।
ਲਓ ਪੁੱਤ,
ਆ ਵੇਖੋ, ਕਰੋ ਚੈੱਕ ਜੀ, ਕੁਆਲਿਟੀ ਵੱਡੀ ਮੱਝ ਆ ਪੂਰੀ, ਥਣ ਲੇਵਾ ਬਹੁਤ ਹੀ ਚੰਗਾ ਲੱਗਾ ਇਹਨੂੰ।
ਇਹ ਚਵਾ ਕਿਤੇ ਵਾ ਜਿੱਦਾਂ ਇੱਕ ਦੀ ਮੋਟਰ ਹੁੰਦੀ ਹੈ ਨਾ ਚਵਾ ਲੱਗਾ ਮੈਂ।
ਆ ਜਾਓ, ਥਣ ਹੀ ਬਹੁਤ ਸੋਹਣਾ ਮੋਟਾ ਮੋਟਾ ਵਾ ਤੇ
ਹਾਂ, ਮੈਂ ਤਾਂ ਵੀ ਇੱਕ ਦੀ ਮੋਟਰ ਦਾ ਚਵਾ ਵਾ ਤੇ ਮੈਂ ਇਹਨੂੰ ਆਖਿਆ ਐਰਕਾਂ ਨੂੰ 16 ਕਿਲੋ ਦੇ ਦੂ, ਇੰਨਾ ਹੀ ਬੜਾ ਹੈ,
ਗਰਮੀ ਗੁਰਮੀ ਇੰਨਾ ਹੀ ਚਵਾਈ ਜਾਵੇ ਜਿੰਨਾ ਮਰਜ਼ੀ, ਬਹੁਤ ਆ।
ਇੰਨਾ ਬੜਾ 16 ਕਿਲੋ। ਪਰ ਉਹ ਸਹੁੰ ਖਾ ਗਏ ਜਿੱਦਣ ਮੈਂ ਦਿੱਤੀ ਆ, ਆਂਦੇ ਵੀ
ਠੀਕ ਆ, ਪੂਛ ਫੜਿਓ ਇੱਕ ਰਾਂ, ਥਣ ਦਿਖਾਈਏ।
14 ਕਿਲੋ ਆਂਦੇ ਪਹਿਲਣ ਮੈਂ ਨੇ ਦੁੱਧ ਚਵਾਇਆ ਤੇ ਦੂਜਣ ਨੇ 17 ਕਿਲੋ ਦੁੱਧ ਦਿੱਤਾ ਹੈ।
ਆਹ ਵੇਖੋ ਜੀ, ਥਣ ਦੀ ਕੁਆਲਿਟੀ ਚੈੱਕ ਕਰੋ, ਬਹੁਤ ਮੋਟਾ।
ਖੁਰ ਵਿਖਾਲ ਦੇ ਮਗਰਲੇ ਚਿੱਟੇ, ਅੱਖਾਂ ਵਿਖਾਲ ਦੇ ਬਿੱਲੀਆਂ, ਮੱਥਾ ਵਿਖਾਲ ਦੇ, ਅਸਲ ਪਿਓਰ ਨੀਲੀ। ਹਾਜੀ ਡੋਗਰ ਕੋ ਇਦਾਂ ਦੀਆਂ ਮਈਆਂ ਵਾ ਪਾਕਿਸਤਾਨ ਦੇ ਵਿੱਚ ਨੀਲੀਆਂ ਇਦਾਂ ਦੀਆਂ।
ਠੀਕ ਆ, ਠੀਕ ਆ, ਠੀਕ ਆ।
ਬਾਕੀ ਚਵਾਈ ਬੜੀ ਮੋਟੀ ਇਹਦੀ,
ਤੇ ਚੋਣ ਆ ਜਿੱਦਾਂ ਮੋਟਰ, ਮੈਂ ਤਾਂ
ਚਵਾ ਵੀ ਚੰਗਾ,
ਬਹੁਤ ਜ਼ਿਆਦਾ। ਮੈਂ ਨਾ
ਜਿੱਦਾਂ ਮੋਟਰ ਹੁੰਦੀ ਇੰਨਾ ਕੱਟਾ ਬੜਾ ਪਾਇਆ ਦਿੱਤਾ ਮੈਂ।
ਕੱਟਾ ਵੀ ਪਲਿਆ ਦਿੱਤਾ ਇਹਨੇ ਤੇ। ਠੀਕ ਆ, ਤੇ ਦਸੀਏ ਫੇਰ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਤੇ ਮੈਂ ਨਾ 2 ਲੱਖ ਹੀ ਕਰ ਲਈਏ, ਜਿੱਦਾਂ ਦੀ ਮੈਂ
2 ਲੱਖ ਦੀ ਵੇਚ ਦੋ ਜੀ।
ਜਿੱਦਾਂ ਦੀ ਮੈਂ ਆ ਨਾ, ਮੁੱਲ ਤੇ ਆਂਦੀ ਭਾਵੇਂ 2 ਲੱਖ ਹੀ ਕਰ ਲਾ, ਪਰ ਆਪਾਂ ਚਲੋ ਦੇ ਦੇਣੀ ਆ, ਆਪਾਂ ਵੇਚਣੀ ਆ, ਆਪਾਂ ਕਿਹੜੀ ਘਰ ਰੱਖਣੀ ਆ।
ਕਿੰਨੇ ਕੁ ਦੀ?
ਹੈਂ, ਇਹ ਨਾ ਮੁੱਲ ਨਹੀਂ ਗਾ ਕਰਨਾ, ਮੁੱਲ ਭਾਵੇਂ ਕਰਾ ਲਾ, ਦੋ ਤੇ ਭਾਵੇਂ 1.5 ਕਰਾ ਲਾ, ਭਾਵੇਂ 1.30 ਕਰਾ ਲਾ।
ਹਾਂ ਹਾਂ,
1,20,000 ਦੀ ਮੈਂ ਦੇਣੀ ਆ ਤੇ 500 ਰੁਪਇਆ ਛੋਟ ਕਰਨੀ ਹੈ ਮੈਂ ਇਹਦੇ ਵਿੱਚ।
ਇੱਕ ਵੀਹ ਚੋਂ
ਹਾਂ, ਇੱਕ ਵੀਹ ਚੋਂ 500 ਰੁਪਇਆ ਮੈਂ ਛੋਟ ਕਰਨੀ ਆ, ਪਰ ਦੁੱਧ ਮੈਂ 16 17 16 17 ਦਊ ਤੇ ਚੋਣ ਜਿੱਦਾਂ ਉਦਾਂ ਬਾਲਟੀ ਲਿਆਉਂਦੀ ਤਾਂ ਨੂੰ ਚੱਕ ਕੇ।
1,19,500 ਦੀ।
1,19,500 ਦੀ ਮੈਂ ਦੇਣੀ।
ਠੀਕ ਆ ਜੀ।
ਹਾਂ
ਬਾਕੀ ਮੌਕੇ ਤੇ ਜਿਹਦਾ ਜ਼ੋਰ ਪਿਆ ਆਪ ਛੋੜ ਕਰਾ ਲਿਓ, ਆਪਾਂ ਨਹੀਂ ਬੋਲਣਾ।
ਚਲੋ ਉਹਦੇ ਕੋਈ ਗੱਲ ਨਹੀਂ, ਕੋਈ ਭੈਣ ਭਰਾ ਆਊਗਾ ਤੇ ਆਪਾਂ ਮੋੜਦੇ ਵੀ ਨਹੀਂਗੇ, ਫੇਕ ਦੀ ਗੱਲ ਆ।
ਮੱਝ ਪੂਰੀ ਨਹੀਂ ਵੱਡੀ, ਆਪਾਂ ਇਹ ਚੀਜ਼ ਤੇ ਨਹੀਂ ਗੱਲ ਕਰਦੇ।
ਹਾਂ
ਤੁਸੀਂ ਜਿੰਨਾ ਦੁੱਧ ਕਹਿੰਦੇ ਮੁੱਲ ਤੁਸੀਂ ਜਾਇਜ਼ ਕਰਤਾ ਉਹਨਾਂ ਹੀ।
ਮੈਂ ਨਾ ਅੰਤੀ ਨਹੀਂ, ਮੈਂ ਦਾ ਕੋਈ ਅੰਤੀ ਨਹੀਂ ਹਾਲੇ। ਮੈਂ ਤੁਹਾਨੂੰ ਦੱਸਣ ਡਿਆ ਵੀ 4 ਕਿਲੋ ਚੋਈ ਕੱਟਾ ਵੀ ਆਇਆ ਵਾ ਤੇ ਮੈਂ ਮਤਲਬ ਫੇਰ ਵੀ ਤੁਹਾਡੇ ਸਾਹਮਣੇ ਵੇਖ ਲਓ ਮੈਂ ਕਿੱਦਾਂ ਦੀ ਬੰਦੀ।
ਨਹੀਂ ਕਾਇਮ ਆ, ਪੂਰੀ ਕਾਇਮ ਆ ਜੀ।
ਅੰਤੀ ਨਹੀਂ ਮੈਂ ਨਾ ਕੋਈ, ਹਾਲੇ ਮੈਂ ਅੱਧੀ ਹੋ ਗਈ ਆ ਜਿੰਨੀ ਉਹਨਾਂ ਦੇ ਪੀਪਾ ਤੇਲ ਦਾ ਆਇਆ ਮੈਂ ਨੂੰ ਸਾਡੀ ਜਿੰਨਾ ਮੈਂ ਉਹਨੇ ਜਾ ਰਿਹਾ ਸੰਭਾਲੀ ਆ ਮੈਂ ਉਹਨੇ ਬਹੁਤ ਮੈਂ ਸੰਭਾਲੀ ਰਾਤੀ ਸਾਂਭੀ ਮੈਂ ਪੂਰੀ।
ਠੀਕ ਠੀਕ ਆ, ਠੀਕ ਆ। ਸੰਭਾਲ ਦੀਂਦੀ ਆ ਕਿ ਸੰਭਾਲ ਹੋਈ ਆ? ਹਾਂਜੀ। ਆ ਜਿਹੜੀ ਆ ਲਾਸਟ ਵਾਲਾ ਪੀਸ।
ਇਹ ਪਿਓਰ ਨੀਲੀ ਜੋ ਪਿਓਰ ਜਿਹਨੂੰ ਨੀਲੀ ਆਂਦੇ ਆ ਤੇ ਮੈਂ ਤੇ ਦੇਣੇ ਹੈਗੇ ਜੋ ਇਹਦੇ ਮਤਲਬ 12 ਤਰੀਕ ਨੂੰ ਪੂਰੇ ਤੋਰ ਦੇ।
ਹਾਂਜੀ, ਤੋਰ ਲਾ ਵੀਰੇ ਨੂੰ।
ਮੈਂ ਪਿਓਰ ਨੀਲੀ ਆ ਜਿਹਨੂੰ ਪਿਓਰ ਨੀਲੀ ਆਂਦੇ, 12 ਤਰੀਕ ਦਾ ਬਰੀਕੀ ਮੈਂ ਦੀ ਇੰਨੀ ਕਿਆ ਨਾ, ਇਹਦੇ ਕੰਨ ਨੂੰ ਗੱਲਾਂ ਜਿੱਦਾਂ ਰਬੜ ਹੁੰਦੀ ਆ, ਰਬੜ ਵਰਗੀ ਬਰੀਕੀ ਆ ਮੈਂ।
ਹਾਂਜੀ, ਠੀਕ ਠੀਕ ਆ।
ਤੇ ਥਣ ਬੜਾ ਗੁੱਲੇ ਵਾਲਾ, ਅਸਲ ਪਿਓਰ ਨੀਲੀ ਵੇਖ ਲਾ ਮਤਲਬ ਆ ਅੱਖਾਂ ਵੀ ਦੋਵੇਂ ਨੀਲੀਆਂ, ਪੂਰਾ ਅੱਖਾਂ ਜਵਾਬ ਪੂਰਾ ਨੀਲੀਆਂ, ਮੱਥੇ ਪਟਾ ਤੇ ਖੁਰ ਚਾਰੇ ਚਿੱਟੇ।
ਕੱਦ ਕਾਠ ਵੀ ਚੰਗਾ ਇਹਦਾ। ਹਾਂਜੀ, ਆਹ ਵੇਖੋ, ਆਹ ਵੇਖੋ, ਕੱਦ ਕਾਠ ਇਹਦਾ ਬਹੁਤ ਹੀ ਸੋਹਣਾ ਵਾ। ਸਿੰਗ ਵੀ ਕੁਆਲਿਟੀ ਵੀ ਚੰਗੀ, ਸਿੰਗ ਬਰੀਕ ਹੈ ਜੀ।
ਥੋੜਾ ਜਿਹਾ ਮੈਂ ਤਾਂ ਉੱਚਾ ਸਿੰਘ ਵੀ ਬਰੀਕ ਆ, ਐ ਕਹਿੰਦੇ ਉੱਚਾ ਕੁੰਡਾ ਪਰ ਹੈਗਾ ਬਰੀਕ ਆ ਤੇ ਹੈਗੀ ਪਿਓਰ ਨੀਲੀ ਆ ਮੈਂ।
ਹਾਂਜੀ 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 ਜੀ ਜੀ, ਕਾਇਮ ਆ, ਲਿੱਸੀ ਨਹੀਂ ਗੀ।
ਐ ਕਾਇਮ ਆ ਪੂਰੀ ਲਿੱਸੀ, ਥਣ ਥੁਣ ਵੇਖ ਕਿੱਡਾ ਸੋਹਣਾ ਲੱਗਾ ਮੈਂ ਨੂੰ, ਥਣ ਵੀ ਚੰਗਾ ਸਾਫ ਸੁਥਰੀ ਮੈਂ ਥੱਲਿਓਂ ਐ।
ਥਣ ਵੀ ਚੰਗਾ ਸੋਹਣਾ ਵਾਗੇ ਜੀ। ਲੈ ਜਾ ਵੀਰ।
ਇਹ 12 13 ਤਰੀਕ ਨੂੰ ਦਿਨ ਪੂਰੇ ਹਾਲੇ, ਮਤਲਬ ਇਹਦੇ ਅੱਜ 5 ਆ, 7-8 ਦਿਨ ਰਹਿੰਦੇ ਇਹਦੇ ਸੂਣ ਦੇ ਵਿੱਚ।
ਤੇ ਕਿੰਨਾ ਕੁ ਦੁੱਧ ਚਵਾਊਗੀ ਇਹ?
ਦੁੱਧ ਮੈਂ ਚਵਾਈ ਜਾਊਗੀ 12 ਕਿਲੋ। ਹਾਂ ਮਜੇ ਦੇ ਨਾਲ ਠੰਡਾ ਕਰਕੇ 12 ਕਿਲੋ, ਜਿੰਨੀ ਬਰੀਕ ਆ ਨਾ ਮੈਂ ਤੇ ਇਹਨਾਂ ਦੁੱਧ ਚਵਾਈ ਜਾਊਗੀ 12 ਕਿਲੋ।
12 ਕਿਲੋ ਦੁੱਧ ਚਵਾਊ। ਹਾਂਜੀ,
ਨਸਲ ਆ ਨਾ, ਨਸਲ ਨੇ ਤੈਨੂੰ ਪਤਾ ਚਵਾਉਣਾ ਹੀ ਚਵਾਉਣਾ।
ਠੀਕ ਆ। ਹਾਂਜੀ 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 ਹਾਂਜੀ, ਠੀਕ ਆ।
ਨਸਲ ਨੇ ਚਵਾਉਣਾ ਚਵਾਉਣਾ, ਨਸਲ ਵਾਲੀ ਆ ਨਾ ਮੈਂ ਸੁਥਰੀ ਆ।
ਦਸੀਏ ਫੇਰ ਇਹਦਾ ਵੀ ਜਾਇਜ਼ ਜਿਹਾ
ਇਹਦਾ ਜਾਇਜ਼ ਹੀ ਆ, ਇਹਦਾ ਜਾਇਜ਼ ਹੀ ਆ।
ਦੱਸੋ।
ਆਪਾਂ ਕੋਈ ਇਹਦਾ 90 ਨਹੀਂ ਕਰਨਾ, 95 ਨਹੀਂ ਕਰਨਾ, ਨਾ ਇਹਦਾ ਕਰਨਾ ਵਾ ਆਪਾਂ 85।
ਹਾਂ,
75,000 ਰੁਪਏ ਦੀ ਮੈਂ ਦੇਣੀ ਹੈ, 500 ਰੁਪਈਆ ਛੋੜ ਇਹਦੀ, ਨੀਲੀਆਂ ਦੀ 500 ਹੀ ਕਰਨੀ ਹੈ।
ਛੋੜ ਪੰਜਾਹ। ਠੀਕ ਆ,
ਹਾਂ ਇਹਦੀ 500 ਰੁਪਈਆ ਛੋੜ ਕਰਾਂਗੇ, ਪਰ ਮੈਂ ਵੇਖਦਾ ਜੇ ਤੇ ਬਾਹਰੋਂ 75 ਦੀ ਮਿਲਦੀ ਕਿਤੇ ਤੇ ਆਫਰ ਹੀ ਆ, ਸਿੱਧੀ ਗੱਲ, ਮਾਲ ਦਾ ਆਫਰ ਹੀ ਆ, ਸਾਰੇ ਮਾਲ ਦਾ ਆਫਰ ਹੀ ਆ।
ਆਫਰ ਹੈ ਇਹਨਾਂ ਦੇ ਹਨਾ। ਠੀਕ ਆ, 74.5 ਦੀ ਹੋ ਗਈ, 74 ਦੀ ਕਰ ਦੋਗਾ, ਇਹ ਚੋਂ 1000 ਕਰ ਦੋ ਹੁਣ, ਕੋਈ ਗੱਲ ਨਹੀਂ।
74,500 ਦੀ ਮੈਂ ਚੱਲ ਵੇਖ ਲੈ ਜਿੱਦਾਂ ਤੂੰ ਕਰਨੀ, ਕੋਈ ਨਹੀਂ ਹਜ਼ਾਰ ਹੀ ਕਰ ਦਾਂਗੇ, ਉਹ ਲੱਗ ਗਿਆ ਮੈਂ।
ਆਹ ਵੇਖੋ ਜੀ,
ਪਰ ਜਿਹੜਾ ਕਰਮ ਵਾਲਾ ਖੜੂਗਾ ਨਾ, ਇਹਨੂੰ ਭਾਵੇਂ ਖੁਰਲੀ ਦੇ ਵਿੱਚ ਮਿੱਟੀ ਪਾ ਦੇ ਲਾ ਕੇ ਪੱਠਿਆਂ 'ਚ ਮਿੱਟੀ ਵੀ ਖਾ ਜਾਂਦੀ ਹੈ।
ਠੀਕ ਆ।
ਇੰਨੀ ਕੁ ਚਾਰੂ ਆ, ਇੰਨੀ ਮੈਂ ਚਾਰੂ, ਇਹਦਾ ਸਾਰਾ ਮਾਲ ਪਚਾ ਰਿਹਾ, ਇਹ ਫੇਰ ਨਹੀਂ ਖਾਣ ਵੜਦੀ।
ਕੱਦ ਕਾਠ ਇਹਦਾ ਵੀ ਚੰਗਾ ਵਾ ਹਨਾ।
ਕੱਦ ਕਾਠ ਵਧੀਆ ਤੇ ਥੱਲਿਓਂ ਸਾਫ ਸੁਥਰੀ, ਥਣ ਥੁਣ ਵੇਖ ਕਿੱਡਾ ਚੰਗਾ ਲੱਗਾ ਮੈਂ ਨੂੰ, ਸਾਫ ਸੁਥਰੀ ਐ ਥਣ ਵਧੀਆ ਲੱਗਾ ਮੈਂ ਨੂੰ, ਐ ਸਾਫ ਮੈਂ ਬਰੀਕ ਆ।
ਹਾਂਜੀ, ਥਣ ਥੁਣ ਪੂਰੇ ਸਾਫ ਆ। ਠੀਕ ਆ ਜੀ, ਠੀਕ ਆ।
ਹਾਂ ਵਧੀਆ ਮੈਂ ਬਰੀਕ ਆ।
ਕਰਨੀ ਕੋਈ ਗੱਲਬਾਤ ਹੋਰ ਜੀ?
ਗੱਲਬਾਤ ਆਪਾਂ ਕਾਹਦੀ ਕਰਨੀ, ਗੱਲਾਂ ਤੇ ਤੁਹਾਨੂੰ ਪਤਾ ਜੇ ਵਪਾਰੀ ਕਰਨ ਡਿਆ ਪਿਆ ਤੇ ਫਿਰ ਮੁੱਕਣੀਆਂ ਹੀ ਨਹੀਂ।
ਠੀਕ ਠੀਕ ਹੈ।
ਗੱਲ ਗੱਲਾਂ ਗੁੱਲਾਂ ਤੇ ਚਲੋ ਕੀ ਕਰਨੀ ਆਪਾਂ, ਬਾਕੀ ਇਹ ਮੈਂ ਨਾ ਵੀ ਚਲੋ ਸਾਫ ਸੁਥਰਾ ਡੰਗਰ ਹੋਵੇ ਨਾ ਤੇ ਸੁਨੱਖਾ ਹੋਵੇ ਡੰਗਰ, ਤੇ ਚਲੋ ਅਗਲਾ ਦੋ ਚਾਰ ਸੂਏ ਚੋ ਵੀ ਲੈਂਦਾ ਹੈ।
ਜੀ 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 ਜੀ।
ਤੇ ਬਾਕੀ ਚਲੋ ਮਹਾਰਾਜ ਪ੍ਰਮਾਤਮਾ ਜਿਹੜਾ ਵਾ ਉਹਦੇ ਹੱਥ ਵਾਸਾ ਸਭ ਕੁਝ ਕਰਨਾ ਉਹਨੇ ਹੀ ਆ ਹੈ।
ਠੀਕ ਹੈ।
ਚੰਗਾ ਮਾੜਾ ਤੇ ਚਲੋ ਹੁਣ ਹੈਗਾ ਹੀ ਆ ਸਾਰਾ, ਪੈ ਵੀ ਜਾਂਦੀਆਂ ਕਈ ਵਾਰ ਤੇ ਦੇਣੀਆਂ ਪੈਂਦੀਆਂ।
ਹਾਂਜੀ, ਬਿਲਕੁਲ ਬਿਲਕੁਲ।
ਮੈਨੂੰ ਪਿਛਲੀ ਵਾਰ ਦੋ ਮਹੀਆਂ ਗਲਤ ਪੈ ਗਈਆਂ ਸੀ ਤੇ ਮੈਂ ਵੀਡੀਓ 'ਚ ਨਹੀਂ ਪਾਈਆਂ, ਮੈਂ ਵੀਡੀਓ ਨਹੀਂ ਪਾਈਆਂ।
ਹਾਂਜੀ, ਠੀਕ ਹੈ ਜੀ, ਠੀਕ ਹੈ,
ਮੁੜ ਕੇ ਮੈਂ ਸਾਂਭ ਸੂਤ ਕੇ ਤੇ ਮੁੜ ਕੇ ਮਈਆਂ ਮੈਂ ਹਾਰ ਕੇ ਫੇਰ ਮੰਡੀ ਵੇਚ ਕੇ ਆਇਆ ਤੇ ਦੱਸ ਕੇ ਦਿੱਤੀਆਂ ਉੱਥੇ। ਗੱਲ ਕਾਦੀ ਵੀ ਦੋਵੇਂ ਬੱਚੇ ਨਹੀਂ ਲੈਂਦੀਆਂ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, ਦੋਵੇਂ ਨਹੀਂ ਬੱਚੇ ਲੈਂਦੀਆਂ, ਫਿਰ ਦੋਵੇਂ ਮੈਂ ਮੁੜ ਕੇ ਉੱਥੇ ਦੇ ਦਿੱਤੀਆਂ।
ਠੀਕ ਹੈ ਜੀ, ਸਹੀ ਹੈ,
ਹਾਂ, ਬਾਕੀ ਚਲੋ ਮਹਾਰਾਜ ਪ੍ਰਮਾਤਮਾ ਗੁਰੂ ਰਾਮਦਾਸ ਹਰ ਇੱਕ ਦਾ ਭਲਾ ਕਰੇ, ਮਹਾਰਾਜ ਹਰ ਇੱਕ ਨੂੰ ਰੋਟੀ ਦੇਵੇ।
ਠੀਕ ਹੈ ਜੀ।
ਹੈਂ,
ਤੇ ਆਹੀ ਪੰਜ ਝੋਟੀਆਂ ਸੇਲ ਕਰਨੀਆਂ, ਬਹੁਤ ਹੀ ਟੌਪ ਦੀਆਂ, ਜਿਨ੍ਹਾਂ ਦੇ ਤਾਜ਼ੀਆਂ ਸੂਈਆਂ, 2 3 ਗੱਬਣਾ।
ਆ ਜਾਓ ਭਾਈ,
ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਆ ਜਾਓ। ਕਿੱਥੇ ਲਿਆ ਕੇ ਕੁਰਸੀਆਂ ਓਏ।
ਧੰਨਵਾਦ ਜੀ।